ਹਾਂਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਟਰੈਕਟਰਾਂ ਦੀ ਨਵੀਆਂ ਤੋਂ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਜੇ ਕਿਸੇ ਵੀਰ ਨੇ ਘਰੇ ਬੁਲਾ ਕੇ ਆਪਦੇ ਟਰੈਕਟਰ ਦੀ ਐਡ ਕਰਾਉਣੀ ਆ ਤਾਂ ਵੀਰੇ ਆਪਣਾ ਕੰਟੈਕਟ ਨੰਬਰ 99142 29048, 99142 29048, ਇਹ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਜੇ ਕਿਸੇ ਨੇ ਐਡ ਕਰਾਉਣੀ ਹੈ। ਅੱਜ ਲੈ ਕੇ ਆਏ ਵੀਰੇ ਸਵਰਾਜ 855, ਸਵਰਾਜ 855 4 ਸਟਾਰ, ਘਰੂ ਪਾਰਟੀ ਦੇ ਵਿੱਚ ਟਰੈਕਟਰ ਆ, ਜ਼ਿਮੀਦਾਰ ਪਾਰਟੀ ਦੇ ਵਿੱਚ। ਬਾਕੀ ਬਾਈ ਨੂੰ ਮਿਲਿਆ ਹੁੰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂ, ਠੀਕ ਠਾਕ ਬਾਈ, ਵਧੀਆ।
ਕਿੰਨਾ ਮਾਡਲ ਹੈ ਜੀ ਟਰੈਕਟਰ ਆਪਣਾ ਇਹ?
15 ਮਾਡਲ ਹੈ ਬਾਈ।
15 ਮਾਡਲ ਹੈ ਜੀ।
ਹਾਂ ਬਾਈ।
ਤੇ ਨੰਬਰ ਪੰਜਾਬ ਦਾ ਨਾ ਜੀ?
ਪੰਜਾਬ ਨੰਬਰ ਹੈ ਬਾਈ, 9 ਹੈ ਮੇਰੇ ਕਾਪੀ।
PB 13 ਤੁਹਾਡੇ ਨਾਮ ਆ ਜੀ?
ਹਾਂ ਜੀ, ਨਾਮ ਹੈ।
ਫਿਰ ਤਾਂ ਠੀਕ ਹੈ, ਸਾਰੇ ਕਾਗਜ਼ ਪੱਤਰ ਓਕੇ ਆ ਕੰਮ ਦਾ।
ਹਾਂ ਜੀ, ਹਾਂ।
ਜੇ ਟਾਇਰਾਂ ਦੀ ਗੱਲ ਕਰੀਏ ਜੀ?
ਟਾਇਰ ਪੂਰੇ ਨੇ ਜੀ, 90 ਪੈਸੇ, ਉਹ ਤਾਂ ਨਵੀਂ ਨੇ ਜੀ, ਪਵਾਏ ਸੀ ਵੀ ਨਹੀਂ ਹੋਏ ਨੇ ਪਵਾਏ।
ਅੱਛਾ, ਤੁਸੀਂ ਇਹ ਪਵਾਏ ਨੇ ਦੇਖੇ?
ਅਸੀਂ ਆਪ ਪਵਾਏ ਨੇ ਜੀ।
ਕਿਹੜੀ ਕੰਪਨੀ ਦੇ ਨੇ?
ਗੁੱਡੀਅਰ ਦੇ ਜੀ, ਪਿਓਰ ਵਧੀਆ ਗੁੱਡੀਅਰ।
ਅੱਛਾ, ਗੁੱਡੀਅਰ ਦੇ ਨੇ।
ਹਾਂ ਜੀ।
ਠੀਕ ਹੈ ਵੀਰੇ, ਤੁਸੀਂ ਦੇਖ ਸਕਦੇ ਹੋ ਬਾਈ ਸਾਰੀ ਕੰਡੀਸ਼ਨ ਟਰੈਕਟਰ ਦੀ।
ਇੰਜਣ ਗੇਅਰ ਦਾ ਓਕੇ ਆ ਜੀ ਜਮਾਂ।
ਠੀਕ ਹੈ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਾ।
ਹਾਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਪਿੱਛੋਂ ਦਿਖਾ ਦਿੰਦੇ ਆ ਵੀਰੇ ਤੁਹਾਨੂੰ ਸਾਰੀ ਕੰਡੀਸ਼ਨ। ਇਹ ਬਾਈਆਂ ਦੇ ਨਾਮ ਹੈ ਵੀਰੇ ਟਰੈਕਟਰ, PB 13 number. ਤੇ 90 ਪੈਸੇ ਟਾਇਰ ਨੇ ਬਾਈ, ਮੂਹਰਲੇ ਵੱਡੇ ਟਾਇਰ ਨੇ, ਬਾਈਆਂ ਨੇ ਆਪੇ ਨਵੇਂ ਪਵਾਏ ਨੇ। ਤੇ ਹੋਰ ਕੀ ਗੱਲਬਾਤ ਹੈ ਜੀ ਟਰੈਕਟਰ 'ਚ?
ਓਕੇ ਆ ਜੀ, ਕਿਸੇ ਤੋਂ ਘਾਟੇ ਦੀ ਗੱਲ ਨਹੀਂ, ਇੰਜਣ ਗੇਅਰ ਦਾ ਓਕੇ ਆ, ਕਿਸੇ ਗੱਲ ਦੀ ਕੋਈ ਉਹ ਨਹੀਂ ਜੀ।
ਠੀਕ ਹੈ, ਪੂਰੀ ਤਸੱਲੀ ਹੈ ਜਮਾ।
ਹਾਂ ਜੀ, ਪੂਰੀ ਤਸੱਲੀ ਆ ਬਾਈ।
ਠੀਕ ਹੈ, ਠੀਕ ਹੈ, ਤੁਹਾਡੇ ਲਈ ਵਧੀਆ ਚੱਲਦਾ ਹੈ ਨਾ?
ਵਧੀਆ ਚੱਲ ਰਿਹਾ ਫੁੱਲ ਐਨ। ਕਿਸੇ ਕੰਮ ਚੜਾ ਦੇ, ਕੋਈ ਪਰਵਾਹ ਨਹੀਂ।
ਅੱਛਾ ਅੱਛਾ, ਠੀਕ ਹੈ। ਆਹ ਜਿਹੜੀ ਤੇਲ ਵਾਲੀ ਟੈਂਕੀ ਜੇ ਵਿੱਚੇ ਤੋਂ ਨਹੀਂ ਹੈ ਜੀ?
ਹਾਂ, ਵਿੱਚੇ ਦੇ ਦਾਂਗੇ।
ਆਹ ਜਿਹੜੀ ਤੇਲ ਵਾਲੀ ਟੈਂਕੀ ਜੇ ਕਿਸੇ ਵੀਰ ਨੇ ਇਹ ਵਿੱਚੇ ਮਿਲੂ ਜੀ, ਸੌਦਾ ਹੁੰਦਾ। 15 ਮਾਡਲ ਹੈ, ਪਾਵਰ ਸਟੀਅਰਿੰਗ ਹੈ, ਸਾਰੀ ਕੰਡੀਸ਼ਨ ਦੇਖ ਸਕਦੇ ਹੋ ਟਰੈਕਟਰ ਦੀ। ਜੇ ਕਿਸੇ ਵੀਰ ਨੇ ਲੈਣਾ, ਬਾਈਆਂ ਦਾ ਆਪਾਂ ਸਾਰਾ ਨੰਬਰ ਵਗੈਰਾ ਪਾਵਾਂਗੇ। ਰੇਟ ਕੀ ਹੈ ਜੀ ਇਹਦਾ?
ਰੇਟ ਆ ਬਾਈ 480।
4,80,000 ਰੁਪਏ।
ਹਾਂ।
ਤੇ ਬਾਕੀ ਮੌਕੇ ਤੇ ਮਾਣ ਤਾਣ।
ਹਾਂ, ਮੌਕੇ ਤੇ ਕਰ ਲਵਾਂਗੇ।
ਅੱਛਾ ਅੱਛਾ, ਕਿ ਐਡਰੈਸ ਕੀ ਹੈ ਜੀ ਆਪਣਾ? ਪਿੰਡ ਉੱਭਿਆ?
ਪਿੰਡ ਉੱਭਿਆ ਜੀ।
ਪਿੰਡ ਉੱਭਿਆ, ਤਹਿਸੀਲ ਦਿੜਬਾ, ਜ਼ਿਲ੍ਹਾ ਸੰਗਰੂਰ।
ਦਿੜਬਾ, ਜ਼ਿਲ੍ਹਾ ਸੰਗਰੂਰ।
ਇਹ ਵੀਰੇ ਟਰੈਕਟਰ ਜ਼ਿਲ੍ਹਾ ਸੰਗਰੂਰ ਦਿੜਬੇ ਦੇ ਨੇੜੇ ਉੱਭਿਆ ਪਿੰਡ ਆ ਬਾਈਆਂ ਦਾ। ਉੱਭਿਆ ਪਿੰਡ ਵਿੱਚ ਟਰੈਕਟਰ ਖੜਾ ਗਾ, 15 ਮਾਡਲ ਹੈ, ਪੰਜਾਬ ਦਾ ਨੰਬਰ ਆ, ਬਾਈਆਂ ਦੇ ਨਾਮ ਹੈ। ਦਿੜਬੇ ਤੋਂ ਥੋੜੀ ਦੂਰੇ ਪਿੰਡ ਆ ਬਾਈਆਂ ਦਾ। ਬਾਕੀ ਵੀਰ ਦਾ ਨੰਬਰ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਆ ਜਾਇਓ, ਟਰੈਕਟਰ ਬਾਈ ਤੋਂ ਖਰੀਦ ਲਿਓ। ਤੇ ਇਹਦੀ ਸੋਹ ਵਗੈਰਾ ਵੀਰੇ ਸਾਂਭੀ ਪਈ ਆ ਬਾਈਆਂ ਦੀ, ਜਮਾ ਸਾਫ਼ ਹੈ।
ਸਾਫ ਹੈ ਬਿਲਕੁਲ ਬਾਈ, ਸਾਫ ਹੀ
ਹਾਂ, ਸੋ ਸਾਰਾ ਕੁਝ ਲਾ ਕੇ ਐਨ ਓਕੇ ਕਰਕੇ ਦੇਣਗੇ ਬਾਈ, ਕੋਈ ਦਿੱਕਤ ਨਹੀਂ। ਤੇ ਬਾਕੀ ਜੇ ਕਿਸੇ ਵੀਰ ਨੇ ਲੈਣਾ ਸਵਰਾਜ 855 ਉਹਦੇ ਤੱਕ, ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।